ਪਾਇਆ।
ਤੇ ਜੇ ਕਿਸੇ ਦੀ ਮੌਤ ਹੋ ਜੇ ਫਿਰ ਵੀ ਆਨੰਦ ਭਇਆ ਮੇਰੇ ਸਤਿਗੁਰੂ ਮੈਂ ਆਹਾ, ਸਾਨੂੰ ਤੇ ਆਹ ਸਿਖਾਇਆ, ਕਿਤੇ ਵੀ ਤੈਨੂੰ ਢਹਿੰਦੀ ਕਲਾ ਨਹੀਂ ਸਿਖਾਈ।
ਮਾਏ। ਪਾਇਆ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਾਰੇ ਬੋਲੋ, ਤੇਰੇ ਭਾਣੇ ਇਹ ਮੇਰੀ ਬੇਨਤੀ ਹੈ, ਬੇਨਤੀ, ਕਿਸੇ ਵੀ ਮੁਕਾਮ ਦੇ ਉੱਤੇ ਆਪਣੇ ਆਪ ਨੂੰ ਡਿੱਗਣ ਨਾ ਦਿਓ।
ਸਰਬੱਤ ਦਾ ਭਲਾ। ਸਰਬੱਤ ਦਾ ਭਲਾ।
ਇਨਸਾਨ ਉਹੋ ਜਿਹਾ ਹੀ ਬਣ ਜਾਂਦਾ ਜਿਹੋ ਜਿਹੀ ਉਹ ਸੋਚ ਰੱਖਦਾ ਹੈ, ਉਹੋ ਜਿਹਾ ਹੀ ਬਣਨਾ ਸ਼ੁਰੂ ਹੋ ਜਾਂਦਾ ਜਿਹੋ ਜਿਹੀ ਸੋਚ ਰੱਖੇਗਾ। ਤੁਸੀਂ ਕਦੀ ਨੋਟ ਕਰਨਾ। ਹੁਣ ਤੁਸੀਂ ਮੰਨ ਲਓ ਸੈਡ ਸੌਂਗ ਸੁਣਨ ਦੇ ਆਦੀ ਬਣ ਗਏ, ਇੱਕ ਐਗਜ਼ਾਮਪਲ ਦੇ ਰਿਹਾ, ਤੁਹਾਡੇ ਅੰਦਰ ਵੀ ਨਾ ਉਹੋ ਜਿਹੀਆਂ ਚੀਜ਼ਾਂ ਹਰ ਵੇਲੇ ਚੱਲਣ ਲੱਗ ਪੈਣਗੀਆਂ, ਹਾਏ ਮਰ ਗਏ, ਹਾਏ ਲੁੱਟੇ ਗਏ, ਪਤਾ ਨਹੀਂ ਕੁਝ ਰਹਿਣਾ ਹੀ ਨਹੀਂ, ਇਦਾਂ ਚੱਲੇਗਾ। ਇੱਕ ਸਿਸਟਮ ਹੈ। ਇਹੋ ਹੀ ਤੁਸੀਂ ਗੁਰੂ ਦੀ ਬਾਣੀ ਹਰ ਵੇਲੇ ਸੁਣਨੀ ਸ਼ੁਰੂ ਕਰੋਗੇ, ਸ਼ਬਦ ਚੜ੍ਹਦੀ ਕਲਾ ਵਾਲੇ ਸੁਣਨੇ ਸ਼ੁਰੂ ਕਰੋਗੇ, ਹੋਏਗਾ ਕੀ? ਉਹ ਗੁਰਬਾਣੀ ਦਾ ਸਦਕਾ ਤੁਹਾਡੇ ਢਹਿੰਦੇ ਹੋਏ ਮਨ ਨੂੰ ਸਪੋਰਟ ਮਿਲਣ ਲੱਗ ਪਏਗੀ। ਜਿਹੋ ਜਿਹਾ ਸੋਚੀ ਜਾਓਗੇ ਉਹੋ ਜਿਹੇ ਬਣਦੇ ਜਾਓਗੇ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜੇ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਹੈ ਨਾ, ਤੇ ਪਿਆਰਿਓ ਕਦੀ ਵੀ ਢਹਿੰਦੀ ਕਲਾ ਨਾ ਰੱਖੋ। ਸਫਲਤਾ ਹਾਸਲ ਕਰਨ ਦੇ ਲਈ ਆਪਣੀ ਸੋਚ ਵੀ ਪੋਜ਼ਿਟਿਵ ਰੱਖੋ, ਸੋਚ ਵੀ, ਤਾਂ ਹੀ ਅੱਗੇ ਵੱਧ ਪਾਓਗੇ। ਤੇ ਜੇ ਨੈਗੇਟਿਵਿਟੀ ਆਪਣੇ ਅੰਦਰ ਰੱਖੋਗੇ ਨਾ, ਸਭ ਕੁਝ ਹੋਣ ਦੇ ਬਾਵਜੂਦ ਵੀ ਰੋਂਦੇ ਹੀ ਰਹਿਣਾ, ਫਿਰ ਬੰਦਾ ਹਰ ਵੇਲੇ ਰੋਂਦਾ ਰਹੇਗਾ। ਤੇ ਜੇ ਅੰਦਰ ਚੜ੍ਹਦੀ ਕਲਾ ਹੈ, ਮੈਂ ਕਹਿੰਦਾ ਇੱਕ ਵੇਲੇ ਬੰਦਾ ਖਾਂਦਾ ਹੈ, ਦੂਜੇ ਵੇਲੇ ਦੀ ਰੋਟੀ ਵੀ ਨਹੀਂ ਨਾ, ਤਾਂ ਵੀ ਗੁਰੂ ਦਾ ਸ਼ੁਕਰਾਨਾ ਕਰਦਾ, ਬਾਪੂ ਜੀ ਤੁਹਾਡਾ ਸ਼ੁਕਰ ਗੁਰੂ ਰਾਮਦਾਸ ਜੀ ਤੁਹਾਡਾ ਬਾਬਾ ਦੀਪ ਸਿੰਘ ਜੀ ਤੁਹਾਡਾ ਜੇ ਅੰਦਰ ਢਹਿੰਦੀ ਕਲਾ ਹੈ, ਭਾਵੇਂ ਤੇਰਾ ਕਰੋੜਾਂ ਦਾ ਬੰਗਲਾ ਤਾਂ ਵੀ ਕਲਪਨਾ ਹੈ, ਤੇ ਜੇ ਅੰਦਰ ਚੜ੍ਹਦੀ ਕਲਾ ਹੈ ਨਾ, ਭਾਵੇਂ ਨਿੱਕੀ ਜੀ ਝੌਂਪੜੀ ਹੈ ਨਾ, ਤਾਂ ਵੀ ਤੂੰ ਸ਼ੁਕਰਾਨੇ ਕਰੇਂਗਾ, ਸ਼ੁਕਰ ਹੈ ਦਾਤਿਆ।
ਹੈ, ਸ਼ੁਕਰ ਹੈ, ਸ਼ੁਕਰ ਹੈ।